ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਲਿਆ ਕਿ katha ਦਾ, kirtan ਦਾ ਤੇ paath ਦਾ ਭਿੰਨ ਭਿੰਨ ਲਾਭ ਕੀ ਹੈ। ਇਹ ਅਸੀਂ ਪੁਰਾਤਨ ਸਾਖੀ ਦੇ ਆਧਾਰ ਤੇ ਗੱਲ ਕਰ ਰਹੇ ਹਾਂ, ਕਿਉਂਕਿ ਅਕਸਰ ਸਾਡੇ ਜਗਿਆਸੂਆਂ ਦੇ ਮਨਾਂ ਵਿੱਚ ਨਿੱਕੇ ਨਿੱਕੇ ਸਵਾਲ ਹਮੇਸ਼ਾ ਰਹਿੰਦੇ ਆ। ਔਰ ਇਹ ਜਿਹੜੀ ਸਾਖੀ ਹੈ, ਇਹ ਸਿੱਖਾਂ ਦੀ ਭਗਤਮਾਲਾ ਵਿੱਚ ਹੈ, ਜੋ ਭਾਈ ਵੀਰ ਸਿੰਘ ਜੀ ਨੇ ਸੰਪਾਦਿਤ ਕੀਤੀ ਹੈ। ਇਸ ਤੋਂ ਪਹਿਲਾਂ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਗਿਆਰ੍ਹਵੀਂ ਵਾਰ ਦੇ ਵਿੱਚ ਪਹਿਲੇ ਪਾਤਸ਼ਾਹ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਜਿਹੜੇ ਸਿੱਖਾਂ ਦੀ ਨਮਾਵਲੀ ਵੀ ਦਰਜ ਕੀਤੀ ਹੈ, ਜਿਹੜੇ ਸਤਿਗੁਰਾਂ ਦੇ ਹਜ਼ੂਰੀ ਸਿੱਖ ਸਨ। ਔਰ ਇਸ ਸਾਖੀ ਦੇ ਵਿੱਚ ਇਹ ਬਹੁਤ ਹੀ ਪ੍ਰਭਾਵਸ਼ਾਲੀ ਜਿਹੜੀ ਸਿੱਖਿਆ ਦਿੱਤੀ ਗਈ ਹੈ ਕਿ ਝਾਜੂ, ਮਕੰਦਾ ਤੇ ਕਤਾਰਾ ਕਿਦਾਰਾ ਪੰਚਮ ਪਾਤਸ਼ਾਹ ਜੀ ਦੇ ਹਜ਼ੂਰ ਆਏ, ਗਰੀਬ ਨਵਾਜ਼ ਜੀ, paath, kirtan ਤੇ katha ਦਾ ਫਲ ਕਹੀਏ। ਬਚਨ ਹੁਆ ਕਿ ਬਾਣੀ ਦਾ paath ਇਸ ਤਰ੍ਹਾਂ ਹੈ ਜਿਵੇਂ ਕੋਈ ਆਪਣੀ ਖੇਤੀ ਖੂਹ ਦੇ ਪਾਣੀ ਨਾਲ ਸਿੰਜ ਲੈਂਦਾ ਤੇ ਜਿਵੇਂ ਝੱਬਦੇ ਪਕਾ ਕੇ ਉਹ ਪ੍ਰਾਪਤ ਕਰ ਲੈਂਦਾ। ਤਾਂ ਇਹਦੇ ਵਿੱਚ ਕਿਉਂਕਿ ਜਿਹੜਾ ਖੂਹ ਹੈ ਉਹ ਦੂਰ ਦੀਆਂ ਪੈਲੀਆਂ ਨੂੰ ਨਹੀਂ ਸਿੰਜਦਾ। ਸਾਡਾ ਸਵਾਲ ਕਿ ਅਸੀਂ ਜਿਹੜਾ gurbani ਦਾ paath ਕਰਦੇ ਹਾਂ ਤੇ gurbani ਦੇ paath ਦੀ ਮਹਿਮਾ ਵਰਣਨ ਹੈ, ਕਿਉਂਕਿ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਅਸੀਂ ਆਪਣੀ ਖੇਤੀ ਨੂੰ ਪਾਣੀ ਨਾ ਲਾਈਏ, ਫੁੱਲ ਬੂਟੇ ਘਰਾਂ ਚ ਲਾਉਂਦੇ ਆ, ਗਮਲੇ ਲਾਉਂਦੇ ਆ, ਜੇ ਪਾਣੀ ਨਾ ਦਈਏ ਸੁੱਕ ਕੇ ਰੁੰਡ ਮਰੁੰਡ ਹੋ ਜਾਂਦੇ ਆ। ਤਾਂ ਜੇ ਕਰਮਾ ਸੰਦੜਾ ਖੇਤ ਹੈ ਤੇ ਇਹਨੂੰ ਇੰਜ ਸਿੰਜਦੇ ਆ ਜਿਵੇਂ ਆਪਣੇ ਖੂਹ ਦੀ ਖੇਤੀ ਨੂੰ ਅਸੀਂ ਸਿੰਜਦੇ ਆ। ਤਾਂ ਇਹਦੇ ਵਿੱਚ ਕਿਉਂਕਿ ਬਾਣੀ ਰਸਨਾ ਤੇ ਹੋਏਗੀ, ਹਿਰਦੇ 'ਚ ਹੋਏਗੀ, ਵਿਚਾਰਾਂ ਤੇ ਹੋਏਗੀ, ਸਾਡੀ ਬੋਲੀ ਵੀ ਪ੍ਰਭਾਵਸ਼ਾਲੀ ਹੋਏਗੀ, ਸਾਡਾ ਪ੍ਰਭਾਵ ਵੀ ਹੋਏਗਾ, ਅਸੀਂ ਗੁਰੂ ਨਾਲ ਵੀ ਜੁੜੇ ਰਹਾਂਗੇ, ਮਰਯਾਦਾ ਦੀ ਪਾਲਣਾ ਵੀ ਕਰਾਂਗੇ। ਤਾਂ ਇਹ ਆਪਣੀ ਪੈਲੀ ਸ਼ਬਦ ਹੈ ਕਿ ਆਪਣੀ ਪੈਲੀ ਨੂੰ ਆਪਣੇ ਖੂਹ ਦੇ ਪਾਣੀ ਨਾਲ ਸਿੰਜਣ ਦੇ ਬਰਾਬਰ ਹੈ। ਹਾਂ, ਇਹ ਠੀਕ ਸਾਡੇ ਸਿੱਖ ਰਹਿਤ ਮਰਯਾਦਾ ਦੇ ਵਿੱਚ ਇੱਕ ਸ਼ਖਸੀ ਰਹਿਣੀ ਹੈ, ਇੱਕ ਪੰਥਕ ਰਹਿਣੀ ਹੈ। ਪੰਥਕ ਰਹਿਣੀ ਦੇ ਵਿੱਚ ਜੋ ਸਾਡੀ ਮਰਯਾਦਾ ਹੈ, ਅੰਮ੍ਰਿਤ ਵੇਲੇ ਦੀ, ਸ਼ਾਮ ਦੀ, ਰਾਤ ਦੀ ਬਾਣੀਆਂ ਦੀ ਮਰਯਾਦਾ ਹੈ। ਸ਼ਖਸੀ ਰਹਿਣੀ ਦੇ ਵਿੱਚ ਇਹ ਹੁੰਦਾ ਕਿ ਕੋਈ ਜਿਹੋ ਜਿਹੀ ਕਿਸੇ ਦੀ ਲਾਈਨ ਹੈ, ਮੰਨ ਲਓ ਕੋਈ ਕਥਾਕਾਰ ਹੈ, ਕੀਰਤਨੀਆ ਹੈ, ਪ੍ਰਚਾਰਕ ਹੈ, ਤੇ ਕੁਦਰਤੀ ਹੈ ਕਿ ਉਹ ਵੱਧ ਬਾਣੀਆਂ ਪੜ੍ਹੇਗਾ ਤੇ ਬਾਣੀਆਂ ਉਹਦੇ ਕੰਠ ਹੋਣਗੀਆਂ ਤੇ ਉਹਦਾ ਪ੍ਰਭਾਵ ਹੋਏਗਾ। ਕਈ ਵਾਰੀ ਸਾਡਾ ਆਮ ਜਿਹੜਾ ਸਾਡਾ ਸਰੋਤਾ ਜਨ ਹੁੰਦਾ ਉਹ ਕਿੰਤੂ ਸ਼ੁਰੂ ਕਰ ਲੈਂਦਾ। ਦਰਅਸਲ ਪੰਥਕ ਰਹਿਣੀ 'ਚ ਰਹਿੰਦਿਆਂ ਵੀ ਸ਼ਖਸੀ ਰਹਿਣੀ ਵਿੱਚ ਕਿਸੇ ਦਾ ਨਿਤਨੇਮ ਦਸ ਬਾਣੀਆਂ ਦਾ, ਪੰਦਰਾਂ ਬਾਣੀਆਂ ਦਾ ਵੀ ਹੋ ਸਕਦਾ ਹੈ। ਉਹਦੇ ਤੇ ਆਪਾਂ ਕਿੰਤੂ ਨਹੀਂ ਕਰ ਸਕਦੇ, ਕਿਉਂਕਿ ਜੇਕਰ ਉਹ ਉਹ ਇਸ ਉਹਨੇ ਲਾਈਨ 'ਚ ਆਇਆ, ਕਦੀ ਵਕੀਲਾਂ ਦੇ ਘਰ ਵੇਖਿਓ ਕਿੱਡੀਆਂ ਕਿੱਡੀਆਂ ਪੁਸਤਕਾਂ ਲਾ ਦੀਆਂ ਪੜ੍ਹਦੇ ਨੇ, ਪਰ ਪ੍ਰਚਾਰਕ ਤਾਂ ਜਿਹਨੂੰ ਤਾਂ ਸਦਾ ਪੜ੍ਹਨਾ ਪੈਂਦਾ। ਇਸ ਕਰਕੇ ਉਹਦੀ ਜਿਹੜੀ ਸ਼ਖਸੀ ਰਹਿਣੀ ਵਿੱਚ ਉਹ ਜਿੰਨੀ ਵੀ ਇਹਨੂੰ ਸਿੰਜੇਗਾ, ਜਿੰਨਾ ਵੱਧ ਕਰੇਗਾ, ਉਹਦੀ ਉਹਦੀ ਪ੍ਰਾਪਤੀ ਵੱਧ ਹੋਏਗੀ। ਪਰ ਇਸ ਜਿਹੜੀ ਸਾਖੀ ਦੇ ਵਿੱਚ ਹੈ ਕਿ ਅਸੀਂ ਆਪਣੀ ਖੇਤੀ ਸਿੰਜਦੇ ਹਾਂ। ਦੂਜਾ ਹੈ ਕਿ kirtan. ਸਤਿਗੁਰੂ ਕਹਿੰਦੇ ਕਿ kirtan ਜੈਸੇ ਮੇਘ ਗਰਜ ਕੇ ਵਰਸਦਾ ਹੈ ਤੇ ਜਿਹੜੀਆਂ ਪੈਲੀਆਂ ਹਰੀਆਂ ਭਰੀਆਂ ਹੋ ਜਾਂਦੀਆਂ। ਹੁਣ kirtan ਦੀ ਇੱਕ ਆਪਣੀ ਮਹਿਮਾ ਹੈ। ਇਹ ਠੀਕ ਹੈ ਕਿ ਕਿਉਂਕਿ ਸਤਿਗੁਰਾਂ ਨੇ ਰਹਿਮਤ ਕੀਤੀ ਸਾਡੇ ਤੇ, ਅਸੀਂ ਸ਼ਬਦ ਵੀ ਗਾਇਨ ਕਰਦੇ ਹਾਂ, ਤਹਾਂ ਬੈਕੁੰਠ ਜਹ kirtan ਤੇਰਾ। kirtan ਦੇ ਅਸੀਂ ਸਰੋਤੇ ਵੀ ਭਿੰਨ ਭਿੰਨ ਹੁੰਦੇ ਹਾਂ। ਕਈ ਵਾਰੀ ਅਸੀਂ ਕਿਸੇ ਰਾਗੀ ਸਿੰਘ ਦੇ ਨਾਲ ਜੁੜੇ ਹੁੰਦੇ ਹਾਂ ਕਿ ਸਾਨੂੰ ਉਹਦਾ ਚੰਗਾ ਲੱਗਦਾ, ਕਈ ਵਾਰੀ ਕਲਾਸੀਕਲ ਵਾਲੇ ਨੂੰ ਕਲਾਸੀਕਲ ਚੰਗਾ ਲੱਗਦਾ। ਤਾਂ kirtan ਮੇਘ ਵਾਕਣ ਵਰਸਦਾ। ਇਹ ਅਸੀਂ ਆਮ ਜਦੋਂ ਆਪਾਂ ਜਿਹੜੇ ਡੂੰਘੇ ਸਰੋਤੇ ਆ, ਕਿਉਂਕਿ ਸ਼ੰਕੇ ਹਮੇਸ਼ਾ ਨਾ ਤਾਂ ਚੰਗੇ ਸਰੋਤੇ ਦੇ ਹੁੰਦੇ ਆ ਤੇ ਨਾ ਨਿਤਨੇਮੀ ਦੇ ਸ਼ੰਕੇ ਹੁੰਦੇ ਆ। ਸ਼ੰਕੇ ਸਿੱਖਾਂ ਵਿੱਚ ਉਹਨਾਂ ਦੇ ਹੁੰਦੇ ਜਿਹੜੇ paath ਵੀ ਨਹੀਂ ਕਰਦੇ ਤੇ ਬਹੁਤਾ kirtan ਵੀ ਨਹੀਂ ਸੁਣਦੇ। ਉਹਨਾਂ ਨੇ ਕਈ ਤਰ੍ਹਾਂ ਦੇ ਹੋਰ ਸਵਾਲ ਖੜੇ ਕਰ ਲੈਣੇ ਹੁੰਦੇ। ਮੈਂ ਖੁਦ kirtan ਦਾ ਵਿਦਿਆਰਥੀ ਵੀ ਰਿਹਾ, kirtan ਵਿਦੇਸ਼ਾਂ 'ਚ ਸਿਖਾਉਂਦਾ ਵੀ ਰਿਹਾ, ਭਾਵੇਂ ਮੈਂ ਪ੍ਰੋਫੈਸ਼ਨਲ ਨਹੀਂ ਹੈ ਇਸ kirtan ਦਾ, ਪਰ ਮੇਰੇ ਵੀ ਜਿਨ੍ਹਾਂ ਨੂੰ ਮੈਂ ਸੁਣਦਾ ਕਲਾਸੀਕਲ ਵਾਲੇ ਵੀ ਨੇ ਤੇ ਜਿਹੜੇ ਦੂਸਰੇ ਰਾਗੀ ਸਿੰਘ ਵੀ ਨੇ। ਤਾਂ ਕੁਦਰਤੀ ਹੈ ਕਿ ਹਰ ਇੱਕ ਦਾ ਸਰੋਤ ਭਿੰਨ ਭਿੰਨ ਹੈ, ਉਹਨੂੰ ਕੀ ਚੰਗਾ ਲੱਗਦਾ। ਪਰ ਜਿਹੜਾ ਸਾਖੀ ਦਾ ਤਤਸਾਰ ਹੈ ਕਿ kirtan ਮੇਘ ਵਾਂਗ ਗਰਜ ਕੇ ਵਰਸਦਾ, ਸਭੇ ਪੈਲੀਆਂ ਹਰੀਆਂ ਹੋ ਜਾਂਦੀਆਂ। ਪੈਲੀਆਂ ਹਰੀਆਂ ਇਸ ਲਈ ਹੁੰਦੀਆਂ, ਸ਼ਬਦ ਦੀ ਸ਼ਕਤੀ ਹੈ, ਜੋ ਕੀਰਤਨੀਏ ਦੀ ਰਸਨਾ ਹੈ, ਉਹਦੀ ਭਾਵਨਾ ਹੈ, ਉਹਦਾ ਉਚਾਰਨ ਹੈ, ਉਹਦੀ ਧੁਨ ਹੈ, ਉਹਦਾ ਰਾਗ ਹੈ, ਉਹਦੀ ਮਿਹਨਤ ਹੈ, ਉਹਦਾ ਰਸ ਹੈ, ਉਹਨੇ ਸੰਗਤਾਂ ਤੇ ਪ੍ਰਭਾਵ ਪਾਉਣਾ ਹੀ ਹੁੰਦਾ। ਹਾਂ, ਸਾਡੇ ਪੁਰਾਤਨ ਇੱਕ ਸ਼ੈਲੀ ਸਿੱਧੀਆਂ ਧਾਰਨਾ ਦੀ ਸੀ, ਪਰ ਸਿੱਧੀਆਂ ਧਾਰਨਾ ਗਾ ਕੇ ਵੀ ਗੁਰੂ ਗ੍ਰੰਥ ਤੇ ਪੰਥ ਨਾਲ ਹੀ ਜੋੜਦੇ ਸਨ। ਇਸ ਲਈ ਉਹਨਾਂ ਤੇ ਵੀ ਆਪਾਂ ਕਿੰਤੂ ਨਹੀਂ ਕਰ ਸਕਦੇ। ਉਹ ਧਾਰਨਾ ਗਾਉਂਦੇ ਹੋਏ ਵੀ ਫਿਰ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਹੀ ਕਰਦੇ ਸਨ ਤੇ ਸੰਗਤਾਂ ਨੂੰ ਫਿਰ ਭਲੇ ਪਾਸੇ ਜੋੜਦੇ ਸਨ। ਇਸ ਲਈ kirtan ਦਾ ਜਿਹੜਾ ਰੂਪ ਆ ਉਹ ਵੀ ਆਪਣੇ ਆਪ ਵਿੱਚ ਬਹੁਤ ਵੱਡਾ ਪ੍ਰਭਾਵਸ਼ਾਲੀ ਚਿੱਤਰਿਆ। ਤੀਜਾ ਹੈ ਕਿ katha.
ਕਹਿੰਦੇ ਜਿਵੇਂ ਠਹਿਰਿਆ ਹੋਇਆ ਮੇਘ ਝਿਮ ਝਿਮ ਵਰਸਦਾ, ਜੋ ਜੋ ਬੂੰਦ ਪੈਂਦੀ ਹੈ ਧਰਤੀ ਮੈਂ ਸਮਾਈ ਜਾਂਦੀ ਹੈ। ਕਿਉਂਕਿ ਸਾਡੇ ਕੋਲੇ ਤਿੰਨ ਵਿਧੀਆਂ ਨੇ। ਵੈਸੇ ਤਾਂ ਸਿੱਖ ਸੱਭਿਆਚਾਰ ਦੇ ਵਿੱਚ ਕਵੀ ਦਰਬਾਰ ਵੀ ਹੈ, ਢਾਡੀ ਦਰਬਾਰ ਵੀ ਹੈ, kirtan ਵੀ ਹੈ, katha ਵੀ ਹੈ, paath ਵੀ ਹੈ। ਤਾਂ ਜਿਹੜੀ katha ਹੈ, ਬਹੁਤ ਸਾਰੇ ਜਿਹੜੇ ਰਹੱਸ ਹੈ ਉਹ ਕਥਾਕਾਰ ਹੀ ਖੋਲਦੇ ਆ। ਸਾਡੇ ਕੋਲੇ ਪੁਰਾਤਨ ਸਮੇਂ ਵਿੱਚ ਵੀ ਬਹੁਤ ਨਾਮਵਰ ਰਹੇ, ਵਰਤਮਾਨ ਸਮੇਂ ਵਿੱਚ ਵੀ ਬਹੁਤ ਜਿਹੜੇ ਭਲੀਆਂ ਰੂਹਾਂ ਨੇ, ਜਿਹੜੇ ਬਹੁਤ ਪੜ੍ਹਦੇ ਨੇ, ਰੋਜ਼ਾਨਾ ਦੇ ਵਿਦਿਆਰਥੀ ਨੇ। ਮੈਂ ਨਾਂ ਲਵਾਂਗਾ ਤਾਂ ਕਈ ਵਾਰੀ ਰੂਪ ਹੋਰ ਹੋ ਜਾਂਦਾ ਹੈ, ਪਰ ਸਾਡੀ ਜਿਹੜੇ ਮਨ ਦੇ ਨਿੱਕੇ ਨਿੱਕੇ ਸਵਾਲ ਹੁੰਦੇ ਆ, ਉਹ ਸਾਨੂੰ ਕਥਾਕਾਰ ਹੀ ਉੱਤਰ ਦਿੰਦੇ ਆ। ਮੰਨ ਲਓ ਜਗਿਆਸੂ ਦਾ ਸਵਾਲ ਹੈ ਕਿ ਪੰਜਾਬੀ 'ਚ ਅਸੀਂ ਕਿੰਨੇ ਰੱਬ ਰੱਬ ਕਰ, ਰੱਬ ਤੋਂ ਡਰ, ਰੱਬ ਦੀ ਮਿਹਰ ਵਰਸੇਗੀ। ਜਗਿਆਸੂ ਕਹਿੰਦਾ ਫਿਰ ਰੱਬ ਕਹਿੰਦੇ ਕਿਹਨੂੰ ਆ? ਕਥਾਕਾਰ ਸਮਝਾਉਂਦਾ ਕਿ ਇਸ ਸ਼ਬਦ ਦਾ ਸੰਧੀ ਛੇਦ ਤਾਂ ਹੋ ਨਹੀਂ ਸਕਦਾ, ਪਰ ਯੂਨਾਨੀ ਭਾਸ਼ਾ ਵਿੱਚ ਰੱਬ ਸਮਰੱਥ ਸ਼ਕਤੀਆਂ ਦੇ ਮਾਲਕ ਨੂੰ ਰੱਬ ਕਿਹਾ ਜਾਂਦਾ ਹੈ। ਪੰਜਾਬੀਕਰਨ ਵਿੱਚ ਅਸੀਂ ਰੱਬ ਦਾ ਸੰਧੀ ਛੇਦ ਕਰਕੇ ਕਿਸੇ ਨੂੰ ਕੁਝ ਨਹੀਂ ਸਮਝਾ ਸਕਦੇ। ਕਥਾਕਾਰ ਇਹ ਸਾਨੂੰ ਵੱਖ-ਵੱਖ ਸਰੋਤ ਗ੍ਰੰਥਾਂ ਤੋਂ ਲੈ ਕੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਬੇਅੰਤ ਸਾਡੇ ਸਰੋਤ ਗ੍ਰੰਥ ਨੇ, ਇਤਿਹਾਸਕ ਗ੍ਰੰਥ ਨੇ, ਫਿਲਾਸਫੀ ਦੇ ਗ੍ਰੰਥ ਨੇ, ਜਿਨ੍ਹਾਂ ਦੇ ਵਿੱਚੋਂ ਸੇਧ ਲੈ ਕੇ ਕਈ ਵਾਰੀ ਤਾਂ ਅਸੀਂ ਨਿੰਦਿਆ ਪਾਠ ਤੇ ਹੋ ਜਾਂਦੇ ਆ, ਪਰ ਸਮਝਣ ਦੀ ਇਹ ਲੋੜ ਹੁੰਦੀ ਕਿ ਜਥੇਬੰਦਕ ਧਰਮ ਦੇ ਵਿੱਚ ਜਿੰਨਾ ਵੀ ਸਾਡਾ ਰਚਿਆ ਹੋਇਆ ਧਰਮ ਦਾ ਸਾਹਿਤ ਹੈ, ਇਤਿਹਾਸਕ ਸਰੋਤ ਗ੍ਰੰਥ ਨੇ, ਉਹ ਸਾਰੇ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਕਹਿ ਲਓ, ਛਤਰ ਛਾਇਆ ਚ ਕਹਿ ਲਓ, ਜਿਹੜੇ ਸਾਨੂੰ ਗੁਰੂ ਗ੍ਰੰਥ ਨਾਲ, ਗੁਰੂ ਪੰਥ ਨਾਲ, ਗੁਰੂ ਦੀ ਮਹਿਮਾ ਵਰਣਨ ਕਰਦੇ ਆ, ਗੁਰੂ ਦੇ ਸਿਧਾਂਤਾਂ ਨਾਲ ਜੋੜਦੇ ਆ, ਉਹ ਵੱਖ-ਵੱਖ ਗ੍ਰੰਥਾਂ ਦੇ ਹਵਾਲਿਆਂ ਚੋਂ ਪ੍ਰਕਰਨ ਦੇ ਕੇ ਸੰਗਤਾਂ ਨੂੰ ਫੇਰ ਗੁਰ ਸ਼ਬਦ ਨਾਲ ਹੀ ਜੋੜਿਆ ਜਾਂਦਾ ਹੈ। ਇਹ ਬਾਕੀ ਤਾਂ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਉਹ ਸਾਰੇ ਕਥਾਵਾਚਕ ਹੀ ਪੜ੍ਹ ਸਕਦੇ ਆ, ਕਿਉਂਕਿ ਜਿਹੜਾ ਸਧਾਰਨ ਪਾਠਕ ਹੁੰਦਾ ਜਾਂ ਜਗਿਆਸੂ ਹੁੰਦਾ, ਉਹ ਏਡੇ ਏਡੇ ਮਹਿੰਗੇ ਗ੍ਰੰਥ ਬਿਨਾਂ ਲੋੜ ਤੋਂ ਪੜ੍ਹਦਾ ਨਹੀਂ। ਹਾਂ, ਕਿਸੇ ਤੇ ਬਖਸ਼ਿਸ਼ ਹੋਵੇ ਜਾਂ ਕਿਸੇ ਦੀ ਲਾਈਨ ਹੋਵੇ ਕੋਈ ਲਿਖਣ ਦੀ, ਉਹ ਤਾਂ ਕਰੇਗਾ, ਪਰ ਬਹੁ ਗਿਣਤੀ ਇਹ ਕਥਾਵਾਚਕਾਂ ਦੇ ਪਾਸ ਹੀ ਭੰਡਾਰਾ ਹੁੰਦਾ, ਜਿਹੜੇ ਸਦਾ ਇਹਨਾਂ ਨੂੰ ਖੋਜਦੇ ਰਹਿੰਦੇ ਆ, ਇਹਨਾਂ ਚੋਂ ਮੋਤੀ ਚੁਣ ਚੁਣ ਕੇ ਕੀਮਤੀ ਸੰਗਤਾਂ ਨਾਲ ਸਾਂਝੇ ਕਰਦੇ ਆ। ਸੰਗਤਾਂ ਦੇ ਜਿਹੜੇ ਆ ਭਾਵਨਾ ਉਹ ਦ੍ਰਿੜ ਹੁੰਦੀਆਂ, ਸ਼ਰਧਾ ਪਰਪੱਕ ਹੁੰਦੀ ਹੈ, ਵਿਵੇਕੀ ਸੁਭਾਅ ਬਣਦਾ। ਹਾਂ, ਇਹ ਵੱਖਰੀ ਗੱਲ ਹੈ ਕਿ ਸਾਡੀ ਵਰਤਮਾਨ ਵਿੱਚ ਕੁਝ katha ਅਖਬਾਰੀ ਖਬਰਾਂ ਵਰਗੀ ਬਣ ਗਈ ਹੈ। ਅਸਲ ਵਿੱਚ katha ਦਾ ਤਾਂ ਅਰਥ ਹੀ ਹੈ ਕਿ ਜਿਹੜੀ ਸ਼ਬਦ ਦੇ ਦੁਆਲੇ, ਸ਼ਬਦ ਦੇ ਰਹੱਸ ਨੂੰ, ਸ਼ਬਦ ਦੀ ਕੁੰਡੀ ਨੂੰ ਖੋਲ੍ਹ ਕੇ ਜਗਿਆਸੂਆਂ ਨੂੰ, ਸਰੋਤਿਆਂ ਨੂੰ, ਸੰਗਤਾਂ ਵਿੱਚ ਗੁਰੂ ਗ੍ਰੰਥ, ਗੁਰੂ ਪੰਥ ਦੇ ਪ੍ਰਤੀ ਮੋਹ ਤੇ ਪਿਆਰ ਪਰਪੱਕ ਕਰੇ। katha ਮਿਹਣੇ ਪੇਣੇ ਨਹੀਂ ਹੁੰਦੀ, katha ਉਲਾਂਭੇ ਵੀ ਨਹੀਂ ਹੁੰਦੀ, katha ਅਖਬਾਰੀ ਖਬਰਾਂ ਵੀ ਨਹੀਂ ਹੁੰਦੀ। katha ਨੂੰ ਸਮਝਣਾ ਇਸ ਲਈ ਜ਼ਰੂਰੀ ਹੈ ਕਿ ਕਈ ਵਾਰੀ ਬੰਦਾ ਆਉਂਦਾ ਕਥਾਕਾਰ ਹੈ ਪਰ katha ਕਰਦਾ ਨਹੀਂ ਹੈ। katha ਉਹ ਆਲੇ ਦੁਆਲੇ ਦੀਆਂ ਗੱਲਾਂ ਕਰਕੇ ਤੇ ਉਹ ਆਪਦਾ ਸਮਾਂ ਪੂਰਾ ਕਰ ਜਾਂਦਾ ਹੈ। ਜਦੋਂ ਅਸੀਂ ਸ਼ਬਦ ਦੇ ਪ੍ਰਕਰਨ ਵਿੱਚ ਜਿਹੜੇ katha ਕਰਦੇ ਨੇ, ਮੈਂ ਨਾਂ ਲਵਾਂਗਾ ਤਾਂ ਕਈ ਵਾਰੀ ਹੋਰ ਗੱਲ ਹੋ ਜਾਂਦੀ ਹੈ, ਬੜੇ ਬੜੇ ਸਾਡੀਆਂ ਭਾਵਨਾ ਵਾਲੇ ਜਿਹੜੀ ਗੁਰਮੁਖ ਰੂਹਾਂ ਨੇ, ਜਦੋਂ ਉਹ ਸ਼ਬਦ ਦੇ ਪ੍ਰਕਰਨ ਵਿੱਚ ਰਹਿ ਕੇ, ਦਾਇਰੇ ਵਿੱਚ ਰਹਿ ਕੇ ਵੱਖ-ਵੱਖ ਗ੍ਰੰਥਾਂ ਦੀਆਂ ਉਦਾਹਰਨਾਂ ਦੇ ਨਾਲ ਪੇਸ਼ ਕਰਦੇ ਆ, ਸਬਜੈਕਟ ਨੂੰ ਖੋਲ੍ਹਦੇ ਆ ਜਾਂ ਵਿਸ਼ੇ ਨੂੰ ਪਰਪੱਕਤਾ ਵਾਸਤੇ ਸੰਗਤਾਂ ਨੂੰ ਸਮਝਾਉਂਦੇ ਆ, ਉਦੋਂ ਇੱਕ ਰਸ ਹੋਰ ਹੁੰਦਾ ਹੈ। ਇਸ ਲਈ katha ਜਿਹੜੀ ਆ, ਮੇਘ ਜਿਹੜਾ ਬੂੰਦ-ਬੂੰਦ ਕਰਕੇ, ਝਿਮ-ਝਿਮ ਕਰਕੇ ਵਰਸਦਾ ਹੈ, ਸਾਡੇ ਹਿਰਦਿਆਂ 'ਚ ਸਾਡੇ ਵਿਸ਼ਵਾਸ ਪਰਪੱਕ ਹੁੰਦੇ ਆ, ਸਾਡੇ ਬਹੁਤ ਸਾਰੇ ਸਵਾਲਾਂ ਦੇ ਉੱਤਰ ਮਿਲਦੇ ਆ ਤੇ ਸਾਨੂੰ ਇਹ ਵੀ ਪਤਾ ਲੱਗਦਾ ਕਿ ਇਹ ਗ੍ਰੰਥ ਵੀ ਸਾਡੇ ਨੇ, ਇਹ ਗ੍ਰੰਥ ਵੀ ਸਾਡੇ ਨੇ। ਇਹ ਕਥਾਕਾਰਾਂ ਦੇ ਹੱਥ ਹੁੰਦਾ ਜਾਂ ਉਹਨਾਂ ਦੇ ਕਹਿ ਲਓ ਕਿਰਪਾ ਹੁੰਦੀ ਹੈ ਜਿਹੜੇ ਇੰਨੀ ਮਿਹਨਤ ਕਰਕੇ ਸਾਡੇ ਤੱਕ ਪਹੁੰਚਾਉਂਦੇ ਆ। ਇਸ ਲਈ katha ਫੇਰ ਸਾਨੂੰ kirtan ਨਾਲ ਤੇ paath ਨਾਲ ਜੋੜਦੀ ਹੈ। ਮਤਲਬ katha ਇਹਦਾ ਫਲ ਸ਼ਬਦ ਤਾਂ ਹੈ ਭਿੰਨ ਭਿੰਨ ਫਲ ਕਹੀਏ, ਇਹਨੂੰ ਪ੍ਰਭਾਵ ਕਹਿ ਲਓ। ਉਹਦਾ ਮਤਲਬ ਇਹ ਹੈ ਕਿ katha ਜਦੋਂ ਬੰਦੇ ਨੂੰ ਸਪਸ਼ਟ ਹੁੰਦੀ ਹੈ, ਜਗਿਆਸੂ ਨੂੰ, ਉਹਨੂੰ kirtan ਵਿੱਚੋਂ ਵੀ ਰਸ ਆਉਂਦਾ ਹੈ। ਫਿਰ kirtan ਵਿੱਚੋਂ ਰਸ ਲੈ ਕੇ ਉਹ paath ਵੱਲੀ ਵੀ ਜੁੜਦਾ ਹੈ ਕਿ ਉਹਨੂੰ gurbani ਦਾ paath ਕਰਨਾ ਚਾਹੀਦਾ ਹੈ। ਜਿਨ੍ਹਾਂ ਦੇ ਭਾਈ ਇਸ ਤਰ੍ਹਾਂ ਦਾ ਸੁਭਾਅ ਨਹੀਂ ਹੁੰਦਾ, ਸੰਸਕਾਰ ਨਹੀਂ ਹੁੰਦੇ ਵੀ ਨਾ katha ਨਾਲ ਜੁੜੇ, ਨਾ kirtan ਨਾਲ ਜੁੜੇ, ਨਾ paath ਨਾਲ ਜੁੜੇ, ਉਹ ਫਿਰ ਕਈ ਹੋਰ ਤਰ੍ਹਾਂ ਦੀਆਂ ਜਿਹੜੀਆਂ ਪੰਜਾਬੀ ਚ ਕਹਿ ਲਓ ਵੀ ਉਹ ਟੁਚਰਾਂ ਕਹਿ ਲਓ ਜਾਂ ਅਨੇਕ ਤਰ੍ਹਾਂ ਦੇ ਸ਼ੰਕਾਵਾਦੀ ਜਿਹੇ ਸਵਾਲ ਸਾਰਾ ਦਿਨ ਕਰੀ ਜਾਣੇ। ਕਿਰਪਾ ਹੀ ਹੋਵੇ ਤਾਂ ਕਰਮ ਹੋਵੇ, ਸੰਸਕਾਰ ਹੋਣ ਤੇ ਕੋਈ ਜਗਿਆਸੂ ਜਨ ਜਿਹੜਾ ਉਹ ਜੁੜ ਕੇ ਰਹਿੰਦਾ। ਇਸ ਲਈ ਤਿੰਨਾਂ ਦਾ ਫਲ ਇੱਕ ਦੂਜੇ ਨਾਲ ਸੰਬੰਧਿਤ ਹੈ। ਇਹਨੂੰ ਇਹ ਨਾ ਕਹਿ ਲੈਣਾ ਕਿ ਇਹਦਾ ਭਿੰਨ ਭਿੰਨ ਫਲ ਕੀ ਹੈ, ਫਲ ਸਾਰਿਆਂ ਦਾ ਹੀ ਬਹੁਤ ਹੈ। ਜਿਹੜਾ gurbani ਦਾ paath, kirtan ਦਾ ਪ੍ਰਭਾਵ ਤੇ katha ਦਾ ਪ੍ਰਭਾਵ, ਇਹ ਤਿੰਨੇ ਸੁਮੇਲ ਨੇ। ਸੁਮੇਲ ਹੋ ਕੇ ਸਾਨੂੰ ਭਾਵਨਾ ਪ੍ਰਗਟ ਹੁੰਦੀਆਂ, ਅਸੀਂ ਚੜ੍ਹਦੀ ਕਲਾ 'ਚ ਹੁੰਦੇ ਹਾਂ, ਗੁਰੂ ਨਾਲ ਜੁੜਦੇ ਹਾਂ, ਗੁਰੂ ਦੀਆਂ ਵਡਿਆਈਆਂ ਸੁਣਦੇ ਹਾਂ, ਗੁਰੂ ਦੀਆਂ ਵਡਿਆਈਆਂ ਕਰਦੇ ਹਾਂ, ਸ਼ਰਧਾਵਾਨ ਹੁੰਦੇ ਹਾਂ, ਭਰੋਸਾ ਬਣਦਾ ਤੇ ਭਰੋਸੇ ਦੀ ਹੀ ਹਮੇਸ਼ਾ ਫਤਿਹ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।